DSP ਦੇ ਸਪੁੱਤਰ ਦੀ ਹੋਈ ਮੌਤ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਇਹ ਵੱਡਾ ਦਰਦਨਾਕ ਸੜਕ ਹਾਦਸਾ ਹੋਇਆ। ਸੜਕ ਹਾਦਸੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਤੈਨਾਤ DSP ਦੇ 22 ਸਾਲਾਂ ਦੇ ਨੌਜਵਾਨ ਪੁੱਤ ਦੀ ਦਰਦਨਾਕ ਜਿਹੜੀ ਹੈ ਹਾਲਤ ਦੇ ਵਿੱਚ ਗੰਭੀਰ ਮੌਤ ਹੋ ਜਾਂਦੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਜਿਹੜੀ ਹੈ ਏਕਮਵੀਰ ਸਿੰਘ ਵਜੋਂ ਹੋਈ ਹੈ ਤੇ ਜਾਣਕਾਰੀ ਮੁਤਾਬਿਕ ਏਕਮਵੀਰ ਸਿੰਘ ਤੇ ਹਰਜੋਤ ਸਿੰਘ ਦੋਵੇਂ ਵਰਨਾ ਕਾਰ ਦੇ ਵਿੱਚ ਸਵਾਰ ਸਨ। ਅਚਾਨਕ ਜਿਉਂ ਜਿਹੜਾ ਉੱਥੋਂ ਗੱਡੀ ਫਲਾਈਓਵਰ ਤੋਂ ਚੜ੍ਹਦੀ ਹੈ ਤਾਂ ਦੇਖਦੇ ਹੀ ਦੇਖਦੇ ਕਾਰ ਜਿਹੜਾ ਸੰਤੁਲਨ ਵਿਗੜ ਜਾਂਦਾ ਹੈ, ਜਿਸ ਤੋਂ ਬਾਅਦ ਕਾਰ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ। ਗੱਡੀ ਹਾਈਵੇ ਤੇ ਪਲਟੀਆਂ ਖਾ ਖਾ ਕੇ ਹਾਦਸੇ ਵਿੱਚ ਤਹਿਸ-ਨਹਿਸ ਹੋ ਗਈ, ਚਕਨਾਚੂਰ ਹੋ ਗਈ। ਇਸ ਹਾਦਸੇ ਦੇ ਵਿੱਚ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਤੇ ਜਿਸ ਨੂੰ ਇੱਕ ਨੂੰ ਮੌਤ ਹੋ ਚੁੱਕੀ ਹੈ, ਇੱਕ ਨੂੰ ਜਿਹੜਾ ਜ਼ੇਰੇ ਇਲਾਜ ਦੇ ਲਈ ਹਸਪੀਟਲ ਲਿਜਾਇਆ ਜਾਂਦਾ ਹੈ ਤੇ ਰਜਿੰਦਰਾ ਦੇ ਵਿੱਚ ਨਾਲ ਦੀ ਨਾਲ ਰੈਫਰ ਕਰ ਦਿੱਤਾ ਜਾਂਦਾ ਹੈ। ਦਰਦਨਾਕ ਘਟਨਾ ਜਿਹੜੀ ਹੈ ਭਵਾਨੀਗੜ੍ਹ ਦੇ ਫਲਾਈਓਵਰ ਕੈਂਚੀਆਂ ਦੇ ਕੋਲ ਜਿਹੜੀ ਇਹ ਹੁੰਦੀ ਹੈ ਤੇ ਬਹੁਤ ਹੀ ਜਿਹੜਾ ਮਾੜਾ ਇਹ ਹਾਦਸਾ ਵਾਪਰਦਾ ਹੈ। Bureau report, Public Samana news.
ਆਦਾ ਜੀ, ਦੇਖੋ, ਮੇਰਾ ਨਾਮ ਜਸਵਿੰਦਰ ਸਿੰਘ ਹੈ। SSF ਸੜਕ ਸੁਰੱਖਿਆ ਫੋਰਸ ਦੀ ਸਾਡੀ ਟੀਮ ਹੈ। ਸਾਡੀ ਟੀਮ ਜਿਹੜੀ ਹੈ 24 ਘੰਟੇ ਇੱਕ ਵਰਕ ਕਰਦੀ ਹੈ। ਜਦੋਂ ਸਾਨੂੰ ਫੋਨ ਕਰਦਾ, ਅਸੀਂ ਮੌਕੇ ਤੇ ਆ ਜਾਂਦੇ ਹਾਂ। ਪਰ ਇਹ ਕਰੀਬ ਰਾਤ 1:30 ਵਜੇ ਫੋਨ ਆਇਆ ਸਾਨੂੰ ਕੰਟਰੋਲ ਰੂਮ ਤੋਂ ਵੀ ਇਦਾਂ ਫੱਗੂ ਵਾਲਾ ਕੈਂਚੀਆਂ ਦੇ ਕੋਲ ਓਵਰ ਬ੍ਰਿਜ ਦੇ ਉੱਪਰ ਐਕਸੀਡੈਂਟ ਹੋ ਗਿਆ। ਅਸੀਂ ਰਾਤ ਦੇ ਇਹਨਾਂ ਨੂੰ ਕਰੀਬ 1:30 ਵਜੇ, 2 ਵਜੇ ਦੇ ਫੋਨ ਕਰ ਰਹੇ ਹਾਂ ਵੀ ਤੁਹਾਡਾ ਹੈਡਰੇ ਕ੍ਰੇਨ ਜਾਂ ਕੋਈ ਵੀ, ਵੀ ਕੋਈ ਹੋਰ ਹਾਦਸਾ ਨਾ ਹੋ ਜੇ, ਕੋਈ ਹੋਰ ਹਾਦਸਾ ਨਾ ਹੋ ਜੇ, ਵੀ ਆ ਕੇ ਇਹਨੂੰ ਆਪਾਂ ਸਾਈਡ ਤੇ ਕਰੀਏ। ਪਰ ਇਹ ਲੋਕਾਂ ਦਾ ਇੰਨਾ ਕੁ ਬਿਲਕੁਲ ਹੀ ਜ਼ੀਰੋ, ਬਿਲਕੁਲ ਜ਼ੀਰੋ ਇਹਨਾਂ ਦਾ ਵਰਕ ਹੈ। ਕੋਈ ਕੰਮ ਨਹੀਂ, ਬਿਲਕੁਲ ਬਿਲਕੁਲ ਕੋਈ ਕੰਮ ਨਹੀਂ ਕਰਦੇ। ਨਾਂ ਦੀ ਇੱਕ ਮੰਨ ਲਓ ਉਹ ਹੈ ਇਹ ਸੜਕ ਇਹਨਾਂ ਦਾ ਜੋ ਟੂਲ ਵਾਲਿਆਂ ਦਾ।
ਜੇਕਰ ਨੈਸ਼ਨਲ ਹਾਈਵੇ ਦੀਆਂ ਅਸੀਂ ਕਹਿ ਸਕਦੇ ਗਾਈਡਲਾਈਨਸ ਨੂੰ ਦੇਖਿਆ ਜਾਵੇ, ਟੋਲ ਪਰਚੀ ਲੈਂਦੇ ਨੇ। ਜੇਕਰ ਤੁਹਾਡੀ ਗੱਡੀ ਕਿਤੇ ਖਰਾਬ ਹੋ ਜਾਂਦੀ ਹੈ, ਤੁਹਾਡੀ ਗੱਡੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਮੌਕੇ ਤੇ ਉਹਨਾਂ ਦੀ ਟੀਮ ਪਹੁੰਚਦੀ ਹੈ, ਪਰ ਹਾਲ ਤੱਕ ਕਾਰ ਚੱਕਣ ਦੇ ਲਈ
ਮੈਂ ਕਹਿੰਦਾ ਜੀ, ਪਹਿਲਾਂ ਵੀ ਬਹੁਤ ਇਹ ਹਾਦਸੇ ਹੋ ਗਏ। ਜਦੋਂ ਅਸੀਂ ਇਹਨਾਂ ਨੂੰ ਫੋਨ ਕਰਦੇ ਹਾਂ ਕਰੀਏ, ਨਹੀਂ ਆਉਂਦੇ ਮੌਕੇ ਤਾਂ ਬਿਲਕੁਲ ਨਹੀਂ ਆਉਂਦੇ, ਘੱਟੋ ਘੱਟ ਵੀ ਅੱਧਾ ਪੌਣਾ ਘੰਟੇ ਬਾਅਦ ਆਉਂਦੇ ਆ। ਪਰ ਇਹਨਾਂ ਦਾ ਅਸੀਂ ਰਾਤ ਦੇ ਇੰਨੇ ਕੁ ਹੈਰਾਨ ਹੋਏ ਹੋਏ ਆ ਵੀ ਅਜੇ ਤੱਕ ਇਹਨਾਂ ਦਾ ਕੋਈ ਵੀ ਮੰਨ ਲਓ ਇਹਨਾਂ ਦੇ ਕੋਈ ਟੀਮ ਨਹੀਂ ਪਹੁੰਚੀ। ਅਸੀਂ ਇਹਨਾਂ ਦੀ 10 33 ਦੀ ਵੀ ਫੋਨ ਕਰ ਲਿਆ, 10 33 ਦਾ ਬੈਕ ਫੋਨ ਆਈ ਜਾਂਦਾ ਸਾਨੂੰ ਵੀ ਤੁਹਾਡੀ ਟੀਮ ਸਾਡੀ ਪਹੁੰਚੀ ਆ ਕਿ ਨਹੀਂ ਪਹੁੰਚੀ। ਉਹਨਾਂ ਦੇ ਫੋਨ ਘੱਟੋ ਘੱਟ ਸਾਨੂੰ ਪੰਜ ਛੇ ਆ ਗਏ, ਪਰ ਨਹੀਂ, ਬਿਲਕੁਲ ਜ਼ੀਰੋ ਇਹਨਾਂ ਦਾ ਉਹ ਹੈ, ਬਿਲਕੁਲ ਨਿਲ ਇਹਨਾਂ ਦਾ ਮੰਨ ਲਓ ਕੰਮ ਹੈ।
ਲਾਈਟਾਂ ਨੂੰ ਲੈ ਕੇ ਜਸਵਿੰਦਰ ਜੀ, ਤੁਹਾਡੇ ਵੱਲੋਂ ਬਹੁਤ ਵਾਰ ਸ਼ਿਕਾਇਤਾਂ ਕੀਤੀਆਂ ਗਈਆਂ ਨੇ ਟੋਲ ਪਲਾਜ਼ੇ ਨਾਲ ਰਾਬਤਾ ਕਾਇਮ, ਕਿਉਂਕਿ ਲਾਈਟਾਂ ਦੀ ਵਜ੍ਹਾ ਨਾਲ ਵੀ ਬਹੁਤ ਜਿਹੜੇ ਹਾਦਸੇ।
ਬਿਲਕੁਲ ਹਾਂਜੀ, ਲਾਈਟ ਕੋਈ ਰਾਤ ਨੂੰ ਸਾਹਿਬ ਬਿਲਕੁਲ ਲਾਈਟ ਵੀ ਕੋਈ ਨਹੀਂ ਜਗ ਰਹੀ ਸੀ। ਕੋਈ ਵੀ ਲਾਈਟ ਟੂਲ ਪਲਾਜ਼ੇ ਤੋਂ ਲੈ ਕੇ ਜਿੱਥੇ ਤੱਕ ਇਹਨਾਂ ਦਾ ਕੋਈ ਏਰੀਆ ਬਣਦਾ, ਕੋਈ ਵੀ ਲਾਈਟ ਇਹਨਾਂ ਦੀ ਨਹੀਂ ਚੱਲਦੀ। ਹਾਂ, ਇਹਨਾਂ ਨੇ ਇੱਕ ਕੰਮ ਚਲਾਊ ਜ਼ਰੂਰ ਕਰਤੀਆਂ ਸੀ ਲਾਈਟਾਂ, ਇੱਕ ਵਾਰੀ ਚੱਲੀਆਂ, ਮੁੜ ਕੇ ਸਾਰੀਆਂ ਡੈੱਡ, ਕੋਈ ਲਾਈਟ ਨਹੀਂ ਚੱਲਦੀ। ਰਾਤ ਬਰਾਤੇ ਲਾਈਟ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ।
ਜਿਹਦੇ ਨਾਲ ਹਾਦਸੇ ਵੀ
ਹਾਦਸੇ ਹੁੰਦੇ ਨੇ, ਬਹੁਤ ਹਾਦਸੇ ਹੁੰਦੇ ਨੇ, ਲਾਈਟਾਂ ਕਾਰਨ ਬਹੁਤ ਹਾਦਸੇ ਹੁੰਦੇ ਨੇ, ਪਰ ਇੱਕ ਆਪਦਾ ਟਾਈਮ ਪਾਸ ਕਰਦੇ ਆ ਤੇ ਚਲੇ ਜਾਂਦੇ ਆ।
ਤਾਂ ਕੀ ਲੱਗਦਾ ਕਿ ਜਿਹੜੀ ਨੈਸ਼ਨਲ ਹਾਈਵੇ ਦੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਪੈਸੇ ਲੈ ਰਹੇ ਆ ਟੋਲ ਪਲਾਜ਼ਾ, ਤਾਂ ਲੋਕਾਂ ਨੂੰ ਕੋਈ ਸਹੂਲਤ ਨਹੀਂ ਦੇ ਰਿਹਾ?
ਲੋਕਾਂ ਨੂੰ ਸੁਵਿਧਾ, ਇੱਕ ਲੋਕਾਂ ਦੀ ਇਹ ਲੁੱਟ ਕਰ ਰਹੇ ਨੇ, ਸਹੂਲਤ ਕੁਛ ਨਹੀਂ ਦੇ ਰਹੇ ਲੋਕਾਂ ਦੀ, ਬਿਲਕੁਲ ਬਿਨਾਂ ਵਜ੍ਹਾ ਲੁੱਟ ਦੇ ਰਹੇ। ਆਪਾਂ ਲੋਕ ਵੀ ਥੋੜਾ ਜਿਹਾ ਜਾਗਰੂਕ ਹੋਣਾ ਚਾਹੀਦਾ ਵੀ ਜਿਹੜੇ ਨਾਲ ਸਾਨੂੰ ਸੁਵਿਧਾ ਹੀ ਨਹੀਂ ਦੇ ਰਹੇ ਕੋਈ ਵੀ। ਜਦੋਂ ਸਾਡਾ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਵੀ ਗੱਡੀ ਦਾ ਹੋ ਜਾਂਦਾ, ਪਰ ਇਹਨਾਂ ਨੂੰ ਨਾਲ ਦੀ ਨਾਲ ਆਉਣਾ ਚਾਹੀਦਾ, ਇਹਨਾਂ ਨੂੰ ਅੱਗੇ ਸ਼ਿਕਾਇਤ ਕਰਨੀ ਚਾਹੀਦੀ ਹੈ।
ਜ਼ਿੰਮੇਵਾਰੀ ਸੀ ਜਿਹੜੀ ਇਹ ਨੈਸ਼ਨਲ ਹਾਈਵੇ ਦੀ ਬਣਦੀ ਸੀ ਕਿ ਰੋਡ ਨੂੰ ਜਿਹੜਾ ਖਾਲੀ ਕਰਵਾਇਆ ਜਾਵੇ ਤਾਂ ਕਿ ਕੋਈ ਹੋਰ ਹਾਦਸਾ ਨਾ ਵਾਪਰੇ, ਤਾਂ ਹਾਲੇ ਤੱਕ ਇੱਕ ਵੀ ਮੁਲਾਜ਼ਮ ਨਹੀਂ ਪਹੁੰਚਿਆ।
ਅਜੇ ਤੱਕ ਇਹਨਾਂ ਦਾ ਕੋਈ, ਅਸੀਂ ਇਸੇ ਕਰਕੇ ਰਾਤ ਦੇ 1:30 ਵਜੇ ਦੇ ਫੋਨ ਕਰ ਰਹੇ ਹਾਂ, ਇਹਨਾਂ ਦਾ ਕੋਈ ਵੀ ਅਜੇ ਤੱਕ, ਤੁਸੀਂ ਦੇਖੋ ਕਿੰਨੇ ਵਜੇ ਆ ਗਏ ਰਾਤ ਦੇ। ਅਸੀਂ ਇਹੀ ਇਹਨਾਂ ਨੂੰ ਕਹਿ ਰਹੇ ਹਾਂ ਬਾਰ-ਬਾਰ, ਕੋਈ ਹੋਰ ਹਾਦਸਾ ਨਾ ਹੋ ਜੇ। ਮੇਨ ਰੋਡ ਦੇ ਵਿਚਾਲੇ ਗੱਡੀ ਪਈ ਆ, ਪਰ ਕੋਈ ਵੀ ਇਹਨਾਂ ਦਾ ਵਰਕ, ਕੋਈ ਵੀ ਟੀਮ ਨਹੀਂ ਆਈ।
ਤਾਂ
ਪਰ ਇਹਨਾਂ ਨੂੰ ਜੋ ਇਹਨਾਂ ਦੇ ਸੀਨੀਅਰ ਅਧਿਕਾਰੀ ਨੇ, ਜੋ ਵੀ ਨੇ, ਜਿਹੜਾ ਵੀ ਇਹਨਾਂ ਨੂੰ ਦੇਖਦਾ, ਉਹਨਾਂ ਨੂੰ ਜੰਗੀ ਪੱਧਰ ਤੇ ਪੂਰਾ ਤਨਦੇਹੀ ਨਾਲ ਇਹਨੂੰ ਉਹ ਕਰਨਾ ਚਾਹੀਦਾ, ਦੇਖਣਾ ਚਾਹੀਦਾ, ਪਰ ਨਹੀਂ। ਪਰ ਜਿਵੇਂ ਉਹ ਰਾਤ ਸੀਗੇ, ਕੋਈ ਆਫੀਸਰ ਦੇ, ਡਿਪਟੀ ਸਾਹਿਬ ਦੇ ਉਹਨਾਂ ਬੱਚੇ ਦੀ ਮੌਕੇ ਤੇ ਡੈਥ ਹੋ ਗਈ, ਦੂਜੇ ਦੀ ਲੱਤ ਹੋ ਗਈ, ਅਸੀਂ ਉਹਨਾਂ ਨੂੰ ਨਾਲ ਦੀ ਨਾਲ ਹਸਪੀਟਲ ਪਹੁੰਚਾਇਆ। ਪਰ ਅਸੀਂ ਉਸ ਤੋਂ ਬਾਅਦ ਇਹ ਗੱਡੀ 'ਚ ਆਏ ਵੀ ਕੋਈ ਹੋਰ ਹਾਦਸਾ ਨਾ ਹੋਵੇ। ਪਰ ਇਹਨਾਂ ਨੂੰ ਚਾਹੀਦਾ ਹੈ, ਇਹਨਾਂ ਦੇ ਕੋਈ ਸੀਨੀਅਰ ਤੱਕ ਇਹ ਮੈਸੇਜ ਜਾਣਾ ਚਾਹੀਦਾ ਵੀ ਅਸੀਂ ਤੁਹਾਡੇ ਜਰੀਏ ਹੀ ਕਹਿੰਦੇ ਆ, ਤੁਹਾਡਾ ਜੋ ਵੀ ਹੈ ਤੁਸੀਂ ਅੱਗੇ ਉਹਨਾਂ ਕੋਲ ਪਹੁੰਚਾਓ ਵੀ ਕੋਈ ਨਾ ਕੋਈ ਇਹਨਾਂ ਦਾ ਨਾਲ ਦੀ ਨਾਲ ਪ੍ਰਬੰਧ ਹੋਵੇ, ਨਾਲ ਦੀ ਨਾਲ ਗੱਡੀਆਂ ਆਉਣ। ਪਰ ਫੋਨ ਵੀ ਨਹੀਂ ਚੱਕਦੇ। ਫੋਨ ਸਾਨੂੰ 10:33 ਤੇ ਫੋਨ ਕਰਨਾ ਪੈਂਦਾ। ਇਹਨਾਂ ਦੇ ਫੋਨ ਸਾਨੂੰ ਦਿੱਤੇ ਹੋਏ ਜ਼ਰੂਰ ਆ, ਪਰ ਫੋਨ ਨਹੀਂ ਚੱਕਦੇ।